ਇੱਕ ਪਾਸੇ ਤਾਂ ਸਿੱਖ ਧਰਮ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ, ਵਰਲਡ ਦੇ ਵਿੱਚ ਝੰਡੇ ਗੱਡੇ ਆ ਆਪਣੇ, ਤੇ ਦੂਜੇ ਪਾਸੇ ਉਹ ਲਹਿੰਦੇ ਪੰਜਾਬ ਵਾਲੇ ਦੇਖੋ ਕਿਸ ਤਰੀਕੇ ਨਾਲ ਸਿੱਖੀ ਦਾ ਮਜ਼ਾਕ ਉਡਾ ਰਹੇ ਨੇ। ਤੇ ਉੱਪਰ ਤੋਂ ਸਾਡੇ ਜਿਹੜੇ ਚੜ੍ਹਦੇ ਪੰਜਾਬ ਵਾਲੇ ਆਪਣੀ ਤੀਵੀਆਂ ਦੇ ਨਾਲ ਜਦੋਂ ਉੱਥੇ ਜਾਂਦੇ ਆ ਨਾ, ਤੇ ਜਦੋਂ ਮੁੜ ਕੇ ਆਉਂਦੇ ਆ ਤਾਂ ਸਰਾਹਨਾ ਕਰਦੇ ਨਹੀਂ ਥੱਕਦੇ ਗੇ ਕਿ ਭਾਈ ਸਾਰਾ ਪੰਜਾਬ ਵੀ ਸਾਰੀ ਸਿੱਖੀ ਤਾਂ ਕਹਿੰਦੇ ਲਹਿੰਦੇ ਪੰਜਾਬ ਵਾਲਿਆਂ ਨੇ ਸਾਂਭੀ ਪਈ ਆ। ਦੋਸਤੋ, ਸੱਚ ਦੱਸਿਓ ਹੁਣ ਇੱਕ ਗੱਲ ਕਿ ਜਿਹੜੇ ਇਹ ਬੰਦੇ ਜਾਂਦੇ ਨੇ ਆਪਣੀ ਤੀਵੀਆਂ ਨੂੰ ਉੱਧਰ ਲੈ ਕੇ ਤੇ ਜਦੋਂ ਵਾਪਸ ਆਉਂਦੇ ਤੇ ਗੁਣਗਾਨ ਕਰਦੇ ਨੇ, ਕੋਈ ਪੁੱਛਣ ਵਾਲਾ ਇਹਨਾਂ ਨੂੰ ਹੋਵੇ ਕਿ ਸੱਚ ਦੱਸੋ ਕਿ ਜਦ ਤੁਸੀਂ ਗਏ ਸੀ ਵੀ ਲਹਿੰਦੇ ਪੰਜਾਬ ਵਾਲਿਆਂ ਨੇ ਆਪਣੀਆਂ ਤੀਵੀਆਂ ਦੀਆਂ ਸ਼ਕਲਾਂ ਵੀ ਤੁਹਾਨੂੰ ਦਿਖਾਈਆਂ ਸੀ ਕਿ ਨਹੀਂ ਦਿਖਾਈਆਂ ਸੀ, ਕਿ ਬੰਦਿਆਂ 'ਚ ਬਿਠਾ ਕੇ ਤੁਹਾਨੂੰ ਮੋੜਤਾ ਸੀਗਾ? ਦੇਖੋ ਕਿੰਨਾ ਮਾਣ ਸਤਿਕਾਰ ਕਰਦੇ ਨੇ ਲਹਿੰਦੇ ਪੰਜਾਬ ਵਾਲੇ। ਦੋਸਤੋ, ਬਾਈਕਾਟ ਕਰੋ ਇਹਨਾਂ ਦਾ। ਆਹ ਸੁਣੋ ਸਾਰਾ ਵੀਡੀਓ, ਸੁਣ ਕੇ ਹੀ ਜਾਇਓ, ਨਾਲ ਸ਼ੇਅਰ ਕਰਨੀ ਨਾ ਭੁੱਲਿਓ।
ਮੈਂ ਤੈਨੂੰ ਖਰੇ ਤੋਂ ਖੋਟਾ ਕਰ ਦੇਵਾਂ ਤੇ ਇਸ ਤੋਂ ਪਹਿਲਾਂ ਕਿ ਮੈਂ ਬੰਤੋ ਨੂੰ ਚੁੱਕ ਕੇ ਲੈ ਜਾਵਾਂ, ਐ ਕੁੜੀ, ਉਹ ਗੁਰੂ ਦੇ ਨਾਂ ਤੇ ਮੈਨੂੰ ਦੇ ਦੇ। ਓਏ ਮੈਂ ਬੰਤੋ ਦੇ ਬਗੈਰ ਜਿਉਂਦਾ ਨਹੀਂ ਰਹਿ ਸਕਦਾ, ਜੀਵਨ ਨਹੀਂ ਬਿਤਾ ਸਕਦਾ। ਮਾਮੇ ਸਹੁਰਿਆ, ਮੈਂ ਤੈਨੂੰ ਆਖਣਾ ਇਸ ਗੱਲ ਦਾ। ਮੈਂ ਤੇਰੇ ਚਰਨਾਂ ਵਿੱਚ ਬਹਿ ਕੇ ਦਰਖਾਸਤ ਪਿਆ ਕਰਨਾ ਕਿ ਬੰਤੋ ਮੈਨੂੰ ਦੇ ਦੇ।